Waheguru ਜੀ, ਇੱਕ ਵਾਰ ਦੀ ਗੱਲ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਕੁਝ ਕੁ ਦਿਨ ਪਹਿਲਾਂ ਦੀ ਗੱਲ ਹੈ, ਨਵੇਂ ਸਾਲ ਦੀ ਵਧਾਈ ਲਈ ਮੈਨੂੰ ਇੱਕ ਭੈਣ ਜੀ ਦਾ ਫੋਨ ਆਂਦਾ ਹੈ ਤੇ ਅੱਗੋਂ ਗੱਲ ਕਰਦੇ ਉਹ ਦੱਸਦੇ ਹੈ ਕਿ ਇਸ ਸਾਲ ਦਾ ਰਾਸ਼ੀਫਲ ਬਹੁਤ ਮਾੜਾ ਹੈ ਮੇਰੇ ਲਈ, ਇਹ ਸਾਲ ਤਾਂ ਬਹੁਤ ਹੀ ਭਾਰਾ ਹੈ, ਕਿਵੇਂ ਕਰੀਏ, ਪੂਰਾ ਸਾਲ ਕਿਵੇਂ ਨਿਕਲੇਗਾ, ਮੈਨੂੰ ਸਮਝ ਹੀ ਨਹੀਂ ਆਉਂਦੀ। ਫਿਰ ਮੈਂ ਅੱਗੋਂ ਕਿਹਾ ਕਿ ਵਹਿਮਾਂ ਵਿੱਚ ਨਾ ਪਾਓ ਜੀ, ਕੁਝ ਨਹੀਂ ਹੁੰਦਾ। ਫਿਰ ਉਹਨਾਂ ਨੇ ਕੁਝ ਗੱਲ ਦੱਸੀ ਕਿ ਸਾਲ ਦੀ ਸ਼ੁਰੂਆਤ ਨਾਲ ਹੀ ਇਹੋ ਜਿਹੇ ਕੰਮ ਹੋਣ ਲੱਗ ਗਏ। ਇਸ ਪਾਸੇ ਨੁਕਸਾਨ ਹੋ ਗਿਆ, ਦੂਜੇ ਪਾਸੇ ਕੋਈ ਕੰਮ ਸ਼ੁਰੂ ਕੀਤਾ ਸੀ ਉਹ ਕੰਮ ਰੁਕ ਗਿਆ, ਤੇ ਅੱਜ ਤਾਂ ਮੇਰੀ ਗੱਡੀ ਕਿਸੇ ਟਰੱਕ ਨੇ ਲਾ ਦਿੱਤੀ ਤੇ ਨੁਕਸਾਨ ਉਹ ਵੀ ਹੋ ਗਿਆ, ਤੇ ਇਸ ਸਾਲ ਦੀ ਸ਼ੁਰੂਆਤ ਵਿੱਚ ਹੀ ਨੁਕਸਾਨ ਤੇ ਨੁਕਸਾਨ ਹੋਣ ਲੱਗੇ ਨੇ। ਫਿਰ ਮੈਂ ਉਹਨਾਂ ਨੂੰ ਕਿਹਾ ਇਹ ਤਾਂ ਆਮ ਹੀ ਹੈ, ਇਸ ਤਰ੍ਹਾਂ ਹੁੰਦਾ ਰਹਿੰਦਾ ਹੈ। ਇਦਾਂ ਤੁਸੀਂ ਵਹਿਮ ਭਰਮਾਂ ਵਿੱਚ ਜਾਓਗੇ ਤਾਂ ਇਹ ਇੱਕ ਸਾਈਕੋਲੋਜੀ ਇਫੈਕਟ ਹੈ। ਜਦੋਂ ਕੋਈ ਤੁਹਾਨੂੰ ਦੱਸ ਦਿੰਦਾ ਹੈ ਤੁਹਾਡੇ ਨਾਲ ਮਾੜਾ ਹੋਣ ਵਾਲਾ ਹੈ ਤਾਂ ਉਹ ਨੈਚੁਰਲੀ ਵਰਤਦਾ ਹੈ, ਕੁਦਰਤੀ ਤੌਰ ਤੇ ਇਸ ਤਰ੍ਹਾਂ ਹੋਣਾ ਹੀ ਹੈ। ਫਿਰ ਵੀ ਤੁਸੀਂ ਇਵੇਂ ਕਰੋ ਕਿ Waheguru ਜੀ ਦਾ ਨਾਮ ਜਪੋ, ਘਰ ਵਿੱਚ ਪਾਠ ਕਰੋ, ਬਾਣੀ ਪੜ੍ਹੋ, ਕਿਉਂਕਿ ਗੁਰੂ ਜੀ ਆਪ ਸਾਨੂੰ ਲਿਖ ਕੇ ਦੇ ਗਏ ਨੇ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਗੁਰੂ ਦੀ ਬਾਣੀ ਨਾਲ ਜੁੜੋ। ਫਿਰ ਆ ਹੁਣ 10 ਇੱਕ ਦਿਨ ਪਹਿਲਾਂ ਭੈਣ ਜੀ ਦਾ ਫੋਨ ਫੇਰ ਆਂਦਾ ਹੈ ਤੇ ਕਹਿਣ ਲੱਗਦੇ ਹੈ, ਹੁਣ ਜਿੱਦਣ ਦੀ ਸੁਖਮਨੀ ਸਾਹਿਬ ਦਾ ਪਾਠ ਮੈਂ ਕਰਦੀ ਹਾਂ ਉਸ ਦਿਨ ਦਾ ਮਨ ਟਿਕਾਊ 'ਚ ਹੈ, ਬੱਚੇ ਵੀ ਠੀਕ ਹੈ। ਕਹਿਣ ਦਾ ਭਾਵ ਹੈ ਜੀ ਵੱਡੇ ਨਾਲ ਜੁੜਨ ਤੋਂ ਬਾਅਦ ਇਹ ਛੋਟੀ ਮੋਟੀ ਜਿਹੜੀ ਚਿੰਤਾਵਾਂ ਹੁੰਦੀਆਂ ਉਹ ਨਹੀਂ ਰਹਿੰਦੀਆਂ। ਅਕਾਲ ਪੁਰਖ Waheguru ਦੇ ਨਾਮ ਨਾਲ ਜੁੜਨਾ, ਘਰਾਂ ਵਿੱਚ ਨਾਮ ਜਪੋ, ਕਿਸੇ ਵੀ ਚੀਜ਼ ਨੂੰ ਵਧਾਉਣਾ ਹੋਵੇ ਉਹਦਾ ਜਾਗ ਲਾਉਣਾ ਪੈਂਦਾ ਹੈ। ਜਿਵੇਂ ਆਪਾਂ ਇੱਕ ਚਮਚਾ ਦਹੀਂ ਦਾ 2-3 ਕਿਲੋ ਦੁੱਧ ਵਿੱਚ ਪਾ ਦਈਏ ਤਾਂ ਉਹ ਦੁੱਧ ਦਹੀਂ ਬਣ ਜਾਂਦਾ ਹੈ, ਵੱਧਦਾ ਹੈ। ਇਦਾਂ ਘਰ ਵਿੱਚ ਆਪਾਂ ਜਾਗ ਲਾਈਏ, ਭੋਜਨ ਪ੍ਰਸ਼ਾਦਾ ਚਾਹ ਪਾਣੀ ਬਣਾਉਣ ਲੱਗਿਆ, ਬੱਚਿਆਂ ਦਾ ਦੁੱਧ ਬਣਾਉਣ ਲੱਗਿਆ, ਇਹ ਬਹੁਤ ਜ਼ਰੂਰੀ ਹੈ ਕਿ ਆਪਾਂ ਨੂੰ ਸਿਰ ਢੱਕ ਕੇ 5-7 ਵਾਰੀ ਸਤਨਾਮ ਸ਼੍ਰੀ Waheguru, ਸਤਨਾਮ ਸ਼੍ਰੀ Waheguru ਜਾਪ ਕਰਨਾ ਚਾਹੀਦਾ ਹੈ। ਉਹਦੇ ਨਾਲ ਭਾਈ ਘਰ ਦੇ ਅੰਦਰ ਸਕੂਨ ਵੱਧਦਾ ਹੈ, ਕਿਉਂਕਿ ਗੁਰੂ ਨੇ ਲਿਖ ਕੇ ਦਿੱਤਾ ਹੈ ਜਿੱਥੇ ਸਾਰਾ ਪਰਿਵਾਰ ਫਿਰ ਨਾਮ ਜਪਣ ਲੱਗ ਜਾਏ, ਚਾਹ ਪੀਣ ਲੱਗਿਆ, ਬਣਾਉਣ ਲੱਗਿਆ, ਭੋਜਨ ਛਕਣ ਲੱਗਿਆ, Waheguru ਕਹੀਏ, ਉੱਥੇ ਪਾਤਸ਼ਾਹ ਨੇ ਲਿਖ ਕੇ ਦਿੱਤਾ ਹੈ, ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹੇ ਮਿਟਾਓ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਖਿਮਾ ਬਖਸ਼ਣੀ। ਵੀਡੀਓ ਸਰਵਣ ਕਰਦੀਆਂ ਜਿਹੜੀ ਸੰਗਤਾਂ ਹੈਗੀ ਉਹਨਾਂ ਦਾ ਮੈਂ ਲੱਖ ਲੱਖ ਧੰਨਵਾਦ ਕਰਦਾ ਜੋ ਤੁਸੀਂ ਮੇਰੀ ਇਹ ਵੀਡੀਓ ਵੇਖਦੇ ਹੋ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।